ਵੇਖੋ ਇੱਕ ਮਿੰਟ, ਵੇਖੋ ਇੱਕ ਮਿੰਟ, ਵੇਖੋ ਇੱਕ ਮਿੰਟ, ਇੱਕ ਮਿੰਟ। ਹਲਕੇ ਦਾ ਭੁਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ। ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤ ਪਾਲ ਸਿੰਘ ਜੀ ਦੀ ਹੈ ਹੀ ਹੈ। ਉਹ ਇੱਕ ਮਿੰਟ ਯਾਰ, ਖਲੋ ਜਾਓ ਕਾਕਾ, ਥੋੜਾ ਡਿਸਪਲਿਨ ਰਹਿ ਲੈਣ। ਸਟੇਜ ਉੱਤੇ ਮਾਈਕ ਖੋਹ ਕੇ ਨਹੀਂ ਕਦੀ ਇਹ ਕੰਮ ਹੁੰਦੇ। ਤੁਸੀਂ ਥੋੜਾ ਡਿਸਪਲਿਨ 'ਚ ਰਹੋ ਤੇ ਡਿਸਪਲਿਨ 'ਚ ਹੀ ਕੰਮ ਕਰੀ ਜਾਓ। ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ, ਮੇਰਾ ਕੰਮ ਨਹੀਂ। ਤੋ ਇਸ ਗੱਲ ਕਰਨ ਕਰਨਗੇ, ਆਪਣੀ ਡਿਊਟੀ ਨਿਭਾਣਗੇ। ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ। ਜੇ ਨਾਲ ਖਿਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ। ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਜੇ ਫਿਰ ਵੀ ਤੁਹਾਡੇ ਸਮਝ ਨਹੀਂ ਆਉਂਦਾ, ਮੇਰੇ ਤੋਂ ਬਾਅਦ ਆਣਾ, ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ। ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਕਰੂੰਗਾ, ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕਰੋ ਤੇ ਕੈਂਡੀਡੇਟ ਦਾ ਐਲਾਨ ਪ੍ਰਧਾਨ ਜੀ ਖੁਦ ਹੀ ਕਰਨਗੇ। ਬਹੁਤ ਬਹੁਤ ਸ਼ੁਕਰੀਆ।